ਚਾਈਨਾ ਦੇ ਵਿੱਚ ਅੱਜ ਵੀ ਬੈਕਵਰਡ ਏਰੀਏ ਦੇ ਵਿੱਚ ਪੁਰਾਣੇ ਸਮੇਂ ਦੇ ਤਰੀਕਿਆਂ ਦੇ ਨਾਲ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ। ਇਹ ਬੰਦਾ ਤੁਹਾਨੂੰ ਆਹ ਬੇਰ ਵਰਗੇ ਦਿਖਣ ਵਾਲੇ ਫਲ ਤੋਂ ਇੱਕ ਛਤਰੀ ਤਿਆਰ ਕਰਕੇ ਦਿਖਾਊਗਾ। ਇਹ ਉਹ ਫਲ ਹੈਗਾ ਜੋ ਖੱਬਲਾਂ ਦੇ ਵਿੱਚ ਖੱਬਲਾਂ ਨੂੰ ਲੱਗਿਆ ਹੁੰਦਾ ਹੈਗਾ, ਤੁਸੀਂ ਦੇਖਿਆ ਹੋਣਾ ਅਕਸਰ ਖੇਤਾਂ ਖੂਤਾਂ ਦੇ ਵਿੱਚ। ਇਹ ਉਹਨਾਂ ਤੋਂ ਛਤਰੀ ਤਿਆਰ ਕਰੂਗਾ। ਬਾਂਸ ਦੀਆਂ ਦੇਖੋ ਬਰੀਕ ਬਰੀਕ ਫੱਟੀਆਂ ਜਿਹੀਆਂ ਤਿਆਰ ਕਰ ਲਈਆਂ। ਡਾਈ ਦੇਖੋ ਤੁਸੀਂ ਕਿਸ ਤਰ੍ਹਾਂ ਬਣਾਈ ਹੋਈ ਆ। ਛਤਰੀ ਵੀ ਭਾਈ ਉਹ ਬਣਾਊਗਾ, ਤੁਹਾਨੂੰ ਪੂਰੀ ਦੁਨੀਆ 'ਚ ਛਤਰੀ ਨਹੀਂ ਮਿਲਣੀ ਇੰਨੀ ਖੂਬਸੂਰਤ ਕਲਰਫੁੱਲ ਛਤਰੀ। ਸਿਰਫ ਔਰ ਸਿਰਫ ਇਹ ਚਾਈਨਾ ਦੇ ਵਿੱਚ ਹੀ ਮਿਲ ਸਕਦੀ ਹੈ। ਦੇਖੋ ਬਾਂਸ ਤੋਂ ਬਰੀਕ ਬਰੀਕ ਫੱਟੀਆਂ ਜਿਹੀਆਂ ਤਿਆਰ ਕਰ ਲਈਆਂ। ਆਹ ਉੱਪਰਲਾ ਸਿਰਾ। ਬੇਰ ਜਿਹੜੇ ਤੇ ਦੇਖੇ ਸੀ ਆਪਾਂ ਪਿੱਛੇ, ਉਹ ਇਹਨੇ ਕੁੱਟ ਕੇ ਮਤਲਬ ਇੱਕ ਦਿਨ ਦੇ ਲਈ ਛੱਡਤੇ। ਉਸ ਬੇਰਾਂ ਤੋਂ ਇਹਨੇ ਗੂੰਦ ਤਿਆਰ ਕਰਨੀ ਹੈ। ਆਹ ਦੇਖੋ ਜਿਹੜੀਆਂ ਲੱਕੜੀਆਂ ਸੀ ਉਹਨਾਂ ਨੂੰ ਇਹਨੇ ਆਪਸ 'ਚ ਜੋੜ ਲਿਆ, ਮਤਲਬ ਇੱਕ ਜਾਲ ਤਿਆਰ ਕਰ ਲਿਆ। ਹੁਣ ਜਿਹੜੇ ਉਹ ਬੇਰ ਇਹਨੇ ਰੱਖੇ ਸੀਗੇ ਉਹਨਾਂ ਤੋਂ ਆਹ ਗੂੰਦ ਤਿਆਰ ਕਰ ਲਈ। ਆਹ ਦੇਖੋ ਇਹ ਕਾਗਜ਼ ਚਿਪਕਾਤਾ। ਇਹ ਉਹ ਕਾਗਜ਼ ਨਹੀਂ ਹੈਗਾ, ਇੱਕ ਸਪੈਸ਼ਲ ਕਾਗਜ਼ ਆ ਜੋ ਬਾਰਿਸ਼ ਦੇ ਵਿੱਚ ਭਿੱਜਦਾ ਨਹੀਂ, ਖਰਾਬ ਨਹੀਂ ਹੁੰਦਾ। ਮਤਲਬ ਸਭ ਕੁਝ ਯਾਰ ਦੇਖੋ ਨਾ ਚਾਈਨਾ ਦੇ ਵਿੱਚ ਇਹ ਖੁਦ ਹੀ ਤਿਆਰ ਕਰਦੇ ਨੇ। ਆਹ ਗੂੰਦ ਵੀ ਦੇਖੋ ਇਹਨਾਂ ਨੇ ਖੁਦ ਤਿਆਰ ਕੀਤੀ ਆ, ਪੇਪਰ ਵੀ ਇਹਨਾਂ ਨੇ ਇੱਥੇ ਤੱਕ ਖੁਦ ਤਿਆਰ ਕੀਤਾ ਹੋਊ। ਇਹ ਵੀ ਇਹ ਦਰਖਤਾਂ ਦੀਆਂ ਛਿਲਕਿਆਂ ਛੁਲਕਿਆਂ ਤੋਂ ਪੇਪਰ ਤਿਆਰ ਕਰ ਲੈਂਦੇ ਨੇ। ਆਹ ਦੇਖੋ ਛਤਰੀ ਤਿਆਰ ਹੋ ਗਈ। ਆਹ ਦੇਖੋ ਕਿੰਨੀ ਕਮਾਲ ਦੀ ਛਤਰੀ ਹੈ। ਬੰਦ ਵੀ ਹੁੰਦੀ ਆ, ਖੁੱਲ੍ਹਦੀ ਵੀ ਆ, ਸਭ ਕੁਝ ਜਿਵੇਂ ਆਮ ਛਤਰੀਆਂ ਹੁੰਦੀਆਂ ਨੇ ਉਹਨਾਂ ਵਰਗੀ ਹੈ। ਵਾਹ ਯਾਰ ਕਿੰਨੀ ਖੂਬ।